ਅੱਜ ਤਰੀਕ ਹੈਗੀ ਆ ਸਤਾਈ ਤੇ ਟਾਈਮ ਹੋ ਗਿਆ ਆਪਣਾ ਸਾਢੇ ਦਸ ਦਾ। ਤੇ ਆਜੋ ਤੁਹਾਨੂੰ ਹੁਣ ਦਿਖਾਉਣੇ ਅੱਜ ਕੀ ਕੁਛ ਹੁੰਦਾ ਦਿਨ 'ਚ ਤੇ ਕੀ ਕਰਦੇ ਆ ਕੀ ਨਾ। ਜੀ ਸਾਡਾ ਜਵਾਕ ਪੜ੍ਹਦਾ ਹੋਇਆ, ਜਿਹੜਾ ਕੱਲ੍ਹ ਮੈਂ ਇੰਨੀ ਮਸਤੀ ਕਰਦੀ ਤੇ ਅੱਜ ਪੜ੍ਹਨ ਲਾ ਰੱਖੀ ਆ। ਕੀ ਪੜ੍ਹਦਾ ਪੁੱਤ?
ਮੈਂ ਵਾਹਿਗੁਰੂ ਲਿਖ ਦਾਂਗਾ।
ਅੱਛਾ, ਆ ਦੇਖੋ ਜੀ, ਐਂ ਲਿਖਦੀ ਹੁੰਦੀ ਆ ਵਾਹਿਗੁਰੂ। ਅੱਜ ਠੰਡ ਬਹੁਤ ਤੀ, ਧੁੱਪ ਮਸਾਂ ਨਿਕਲਣ ਲੱਗੀ ਆ। ਆ ਬੈਠੀ ਆ। ਇਹ ਹੋਮਵਰਕ ਤੈਨੂੰ ਸਕੂਲ ਚੋਂ ਮਿਲਿਆ?
ਨਹੀਂ,
ਚੱਲ, ਇਹ ਤੈਨੂੰ ਹੋਮਵਰਕ ਕਿੱਥੋਂ ਮਿਲਿਆ?
ਸਕੂਲ ਚੋਂ।
ਸਕੂਲ ਚੋਂ ਮਿਲਿਆ।
ਆਹ ਨੰਬਰ ਹੁਣ WhatsApp ਚ ਕਰ ਦੇ।
ਕਹਿੰਦੇ ਨੇ ਵਾਹਿਗੁਰੂ ਲਿਖ ਕੇ ਲਿਆਉਣੇ ਆ ਛੁੱਟੀਆਂ 'ਚ, ਹੈ ਲਿਖ ਲੇਂਗੀ?
ਹੂੰ ਹਾਂ, ਅੰਦਰ ਪਿਆ ਸੀ।
ਲਿਖੋ ਫਿਰ, ਚਲੋ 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 ਚਲੋ, ਕੋਈ ਨਹੀਂ, ਬਾਅਦ ਚੋਂ ਦੇਖਾਂਗੇ, ਪਹਿਲਾਂ ਲਿਖੋ। ਇਸ ਨਾਲ ਆਪਾਂ ਨੂੰ ਜਵਾਕਾਂ ਨੂੰ ਇਹ ਸਿੱਖੀ ਇਤਿਹਾਸ ਨਾਲ ਜੋੜਨ ਦਾ ਬਹੁਤ ਵਧੀਆ ਭ- ਭਾਵਨਾ ਮਿਲਦੀਆਂ ਨੇ ਤੇ ਸਕੂਲਾਂ ਨੂੰ ਵੀ ਇਹ ਗੱਲ ਕਰਨੀ ਚਾਹੀਦੀ ਹੈ, ਜਵਾਕਾਂ, ਛੋਟੇ ਜਵਾਕਾਂ ਨੂੰ ਐਂ ਕਾਪੀ ਦੇ ਕੇ ਐਂ ਲਿਖਾਉਣਾ ਚਾਹੀਦਾ ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਸਾਡੀ ਕੁੜੀ ਕਿੰਨੇ ਪਿਆਰ ਨਾਲ ਲਿਖਦੀ ਹੋਈ। ਕੁਛ ਵਿਚਾਰ ਸਾਂਝੇ ਕਰ ਸਕਦੀ ਆ?
ਹੂੰ
ਬੋਲ ਸਕਦੀ ਆ ਕੁਛ? ਇਹ ਜਾ ਕੇ ਕਿਹਨੂੰ ਫੜਾਏਂਗੀ?
ਮੈਡਮ ਪ੍ਰਿਯੰਕਾ ਸ਼ਰਮਾ।
ਕਿਹੜੀ ਨੂੰ? ਫਿਰ ਕੁੱਟਦੀ ਤਾਂ ਨਹੀਂ ਉਹ ਤੈਨੂੰ?
ਨਹੀਂ, ਦੇਖ ਰਹੇ ਹਾਂ ਵੀ ਪਾਪਾ ਦਾ ਨੇਮ ਤੇ ਮੰਮਾ ਦਾ ਨੇਮ ਲਿਖਣਾ ਤੇ ਅੱਜ ਉਰੇ ਮੇਰਾ ਨੇਮ, ਪਾਪਾ ਦਾ ਨੇਮ, ਮੰਮਾ ਦਾ ਨੇਮ ਹੈ, ਉਰੇ ਨੰਬਰ ਤੇ ਉਰੇ ਸਕੂਲ ਦਾ ਨੇਮ ਵੀ ਲਿਖ ਸਕਦੇ ਆਪਾਂ।
ਦੇਖਾਂ। ਅੱਛਾ, ਓਕੇ। ਦੇਖੋ ਜੀ, ਕੁੜੀ ਹੁਣ ਆਪਣੀ ਲਿਖਾਈ ਸੋਹਣੀ ਹੁੰਦੀ ਨਾਲੇ ਪੰਜਾਬੀ 'ਚ ਇਹਦੀ। ਹੁਣ ਵੈਸੇ ਅਜੇ ਸਕੂਲ 'ਚ ਇਹਨੂੰ ਪੰਜਾਬੀ ਲੱਗੀ ਨਹੀਂ, ਪਰ ਸਕੂਲ ਵਾਲਿਆਂ ਨੇ ਐਤਕੀ ਇਹਨੂੰ ਪੰਜਾਬੀ ਦੀ ਬੁੱਕ ਪਹਿਲੀ ਵਾਰ ਦਿੱਤੀ ਹੈ। ਇਸ ਕਰਕੇ ਬਹੁਤ ਮਾਣ ਵਾਲੀ ਗੱਲ ਆ ਸਕੂਲ ਵਾਸਤੇ ਵੀ ਤੇ ਸਾਡੇ ਵਾਸਤੇ ਵੀ, ਜਿਹੜੇ ਅਸੀਂ ਇੰਨੀ ਫੀਸ ਭਰ ਕੇ ਇਹਨੂੰ ਸਕੂਲ 'ਚ ਲਾ ਪੜ੍ਹਾ ਰਹੇ ਹਾਂ। ਇਹ ਸਕੂਲ ਹੈਗਾ ਮਦਰ ਟੀਚਰ ਹੰਡਿਆਇਆ, Bathinda road, near by Y S public college, ਪਤਾ ਨਹੀਂ ਸਕੂਲ ਹੈ, ਵਾਈ ਐਸ ਸਕੂਲ ਹੈ ਤੇ ਨਵੇਂ ਨੀਅਰ ਆਊਟਲੈਟ। ਦੇਖੋ ਸਾ- ਆਪਣੀ ਕੁੜੀ ਦਾ ਕੰਮ ਪੂਰਾ ਹੋਇਆ। ਦੇਖੋ ਜੀ, ਇੱਕ ਪੇਜ ਪੂਰਾ ਕਰ ਲਿਆ ਕੁੜੀ ਨੇ। ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਜਿਹਨੂੰ ਆਉਂਦੀ ਨਹੀਂ ਹਜੇ ਲਿਖਣੀ, ਉਹਨੇ ਫੇਰ ਵੀ ਪੰਜਾਬੀ ਦਾ ਇੱਕ ਪੇਜ ਪੂਰਾ ਕਰ ਲਿਆ।
ਕਿਵੇਂ ਲੱਗੇ ਤੁਹਾਨੂੰ ਪੇਜ ਪੂਰਾ ਕਰਕੇ?
ਬੋਲਾ ਵਧੀਆ, ਬਾਲਾ ਵਧੀਆ ਲੱਗਿਆ ਮੈਨੂੰ। ਇੱਕ ਪੇਜ ਕਰਕੇ ਕੱਲ ਨੂੰ ਇਹ ਵਾਲਾ ਪੇਜ ਫੁੱਲ ਕਰਾਂਗੇ ਆਪਾਂ।
ਕੱਲ ਨੂੰ ਆਹ ਵਾਲਾ ਕਰਾਂਗੇ ਜੀ, ਇੱਕ ਪੇਜ ਅੱਜ ਕਰ ਲਿਆ, ਇੱਕ ਪੇਜ ਕੱਲ ਨੂੰ ਕਰ ਦਾਂਗੇ। ਇਹ ਦੁਬਾਰਾ ਫਿਰ ਆਈਂ ਪੂਰੇ ਕਰ ਕਰਕੇ ਇਹਨਾਂ ਨੂੰ ਸਕੂਲ 'ਚ ਸਬਮਿਟ ਕਰ ਦਾਂਗੇ।
ਇੱਕ ਪੇਜ
ਇਹਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਹੋਇਆ ਸਕੂਲ ਵਾਲਿਆਂ ਨੇ ਵੀ ਇੱਕ ਮਹੀਨੇ 'ਚ ਪੂਰਾ ਕਰਕੇ ਦੇ ਦਿਓ ਇਹਨੂੰ।
ਆ ਦੇਖੋ, ਐਵੇਂ ਆ ਇਹ ਕਾਪੀ।
ਇੱਕ ਮਹੀਨੇ 'ਚ ਪੂਰਾ ਕਰਕੇ ਦੇਣਾ ਨਹੀਂ ਇਹਨੇ ਸਕੂਲ 'ਚ, ਇੱਕ ਜਾਂ ਵੱਧ ਟਾਈਮ ਲੱਗ ਸਕਦਾ, ਇੱਕ ਮਹੀਨਾ ਤਾਂ ਕਿਹਾ ਹੋਇਆ ਸਕੂਲ ਵਾਲਿਆਂ ਨੇ।
ਉਹ ਵੀ ਮੈਂ ਇੱਕ ਮਿੰਟ 'ਚ ਟਾਈਮ ਕਰਤਾ, ਇੱਕ ਮਿੰਟ 'ਚ ਬਸ।
ਇਹਨੂੰ ਅੱਧਾ ਘੰਟਾ ਲੱਗਿਆ ਜੀ ਆਹ ਪੇਜ ਪੂਰਾ ਕਰਨ 'ਚ। ਦੇਖੋ ਜੀ, ਕੁੜੀ ਹੁਣ ਆਪਣੀ ਇਤਿਹਾਸ ਪੜ੍ਹਦੀ ਹੋਈ ਗੁਰੂਆਂ ਦਾ। ਆਹ ਦੇਖੋ ਜੀ, ਕੁੜੀ ਇਤਿਹਾਸ ਪੜ੍ਹਦੀ ਹੋਈ ਗੁਰੂਆਂ ਦਾ। ਪੜ੍ਹ ਕੇ ਸੁਣਾ ਜੀ। ਸਾਡੀ ਕੁੜੀ ਪੜ੍ਹਦੀ ਹੋਈ, ਇੰਨੀ ਛੇਤੀ ਪੜ੍ਹ ਵੀ ਦਿੱਤਾ ਇੱਕ ਪੇਜ।
ਸਿੱਧੀ ਤਾਂ ਵਰਨਾ ਲੱਗੀ ਸੀ।
ਕੁੜੀ ਆਪਣੀ ਪੜ੍ਹਦੀ ਹੋਈ। ਪੜ੍ਹਦਾ ਹੁੰਦਾ ਉੱਤੇ ਜਾ ਖਮੂ, ਪੜ੍ਹਨਾ ਹੁੰਦਾ, ਪੜ੍ਹ ਕੇ ਸੁਣਾ ਫਿਰ, ਸੁਣਾ ਪੜ੍ਹ ਕੇ।
ਮੈਂ ਨਹੀਂ ਸੁਣੂਗਾ, ਮੈਂ ਤਾਂ ਮੂੰਹ ਤੇ ਕਰੂੰਗਾ।
ਕਿਉਂ ਪੜ੍ਹਨਾ ਨਹੀਂ ਆਉਂਦਾ ਮੈਨੂੰ ਲੱਗਦਾ ਫਿਰ।
ਨਹੀਂ ਆਉਂਦਾ ਹੈਗਾ।
ਆਉਂਦਾ
ਦਾਦੀ ਦਾਦੀ ਮਾਤਾ ਆ, ਦਾਦੀ ਮਾਤਾ ਆ, ਦਾਦੀ ਮਾਤਾ ਨੇ ਤੇ ਇਹ ਨੇ ਇਹ ਉਹਨਾਂ ਦੀ ਦੀਦੀ ਨੇ, ਦੀਦੀ ਮਹਿਕ ਦੀਦੀ।
ਮਹਿਕ। ਤੇ ਉਹ ਦੇਖੋ ਜੀ ਇੱਧਰ ਆਪਣੇ ਅੱਜ ਡੰਗਰਾਂ ਨੇ ਨੂੰ ਪਰਦੇ ਚੱਕੇ ਨਹੀਂ ਹੈਗੇ ਅੱਜ ਵੀ ਠੰਡ ਕਰਕੇ। ਠੰਡ ਬਹੁਤ ਜ਼ਿਆਦਾ ਤੇ ਅੱਜ ਸਵੇਰੇ, ਇਸ ਕਰਕੇ ਅੱਜ ਪਰਦੇ ਚੱਕੇ ਨਹੀਂ ਹੈਗੇ। ਵੀ ਕਿਉਂ ਤਾਜ਼ੀ ਸੂਈ ਹੋਈ ਮੱਝ ਹੈ, ਕਿਉਂ ਵੀ ਬਿਮਾਰ ਹੋ ਗਿਆ ਫਿਰ ਫਿਰ ਔਖਾ ਹੋ ਜੂ, ਇਸ ਕਰਕੇ ਨਾਲੇ ਕੱਟਰੂ ਬਾਰੇ ਦੀ, ਇਸ ਕਰਕੇ ਖੋਲ੍ਹਿਆ ਨਹੀਂ ਪੜਦਾ ਜੇ ਮੈਂ ਤਾਂ ਹੀ। ਹੁਣ ਧੁੱਪ ਨਿਕਲੀ ਆ, ਹੁਣ ਦੇਖਦੇ ਆ ਅੱਧੇ ਘੰਟੇ ਅੱਧੇ ਘੰਟੇ ਤੱਕ ਜਾਂ ਘੰਟੇ ਤੱਕ ਪਰਦੇ ਚੱਕਾਂਗੇ ਇਹਨਾਂ ਦੇ, ਤੇ ਤੁਹਾਨੂੰ ਫਿਰ ਮਿਲਾਂਗੇ। ਕਿੱਥੇ ਗਈ ਤੀ?
ਮੈਂ ਬਾਜ਼ਾਰ ਗਿਆ ਸੀ।
ਕੀ ਕਰਨ?
ਮੈਂ ਆ ਲੈਣ ਦੇ ਸਾਡੇ ਸਕੂਲ 'ਚ ਗਿੱਧੇ ਦਾ ਪ੍ਰੋਗਰਾਮ ਆ, ਮੈਂ ਗਿੱਧੇ 'ਚ ਸਿਲੈਕਟ ਹੋਇਆਗਾ ਤੇ ਉਹ 'ਚ ਮੈਂ ਕਲਰ ਸੂਟ ਲੈ ਕੇ ਆਇਆ ਯੈਲੋ ਕਲਰ ਦਾ।
ਫੇਰ ਕੀ ਖਾ ਕੇ ਆਈ ਉੱਥੇ?
ਮੈਂ ਇੱਕ ਪਕੌੜੇ ਲੈ ਕੇ ਆਇਆ, ਖਾ ਕੇ ਆਈ ਹਾਂ।
ਖਾ ਕੇ ਆਈ ਆ? ਅੱਛਾ।
ਤੇ ਮੈਂ ਦੂਜੇ ਜਦੋਂ ਆ ਲੈਣ ਗਿਆ ਸੀ ਬੱਬੂ ਦੇ, ਔਰ ਮੈਂ ਬਿਸਕਿਟ ਤੇ ਚਾਹ ਪੀਤੀ ਆ।
ਹਾਂ, ਅੱਛਾ, ਫੇਰ
ਸਾਹਿਬਜ਼ਾਦਿਆਂ ਦਾ ਲੰਗਰ ਲੱਗਿਆ ਹੋਇਆ।
ਤੂੰ ਸਰਹੰਦ ਨਹੀਂ ਗਈ ਫਿਰ?
ਮੈਂ ਤਾਂ ਉੜੇ ਆਇਆ ਸੀਗਾ, ਪਾਪਾ ਵਗ ਗਿਆ ਸੀ ਇਕੱਲਾ।
ਅੱਛਾ, ਠੀਕ ਹੈ, ਬੌਲੀ। ਦੇਖੋ ਜੀ, ਅਸੀਂ ਫਿਲਮ ਦੇਖ ਰਹੇ ਹਾਂ ਚਾਰ ਸਾਹਿਬਜ਼ਾਦੇ ਦੋਨੇ ਭੈਣ ਭਾਈ। ਕਿਉਂ ਸਰਹੰਦ ਤਾਂ ਜਾ ਨਹੀਂ ਸਕੇ ਅਸੀਂ, ਮੈਂ ਕਿਹਾ ਵੀ ਟੀ ਵੀ 'ਚ ਹੀ ਫਿਲਮ ਦੇਖ ਲੈਂਦੇ ਹਾਂ ਵੀ ਕਿਵੇਂ ਆਪਣੇ ਚਾਰ ਸਾਹਿਬਜ਼ਾਦਿਆਂ ਨਾਲ ਕੀ ਵਾਪਰਿਆ ਸੀ। ਤੇ ਹੁਣ ਤੁਹਾਨੂੰ ਫਿਲਮ ਦੇਖ ਕੇ ਫੇਰ ਮਿਲਾਂਗੇ, ਠੀਕ ਹੈ ਨਾ ਜੀ।
ਦੀ ਵੀਡੀਓ ਆਪਣੀ ਉਰੀ ਖਤਮ ਹੁੰਦੀ। Like, share, subscribe, bye bye.